ਤੇ ਫਿਰ ਬਾਈਕ ਅਗਲੀ ਦੇ ਮੂਹਰੇ ਲੈ ਕੇ ਜਾ ਇੱਥੇ ਕਾਹਤੋਂ ਖੜਾ ਕੇ ਜਾਂਦਾ ਤੂੰ? ਗਲੀ ਵਾਲੇ ਤਾਂ ਇਤਰਾਜ਼ ਕਰਨਗੇ। ਕੀ ਨਾਮ ਹੈ ਤੇਰਾ?
ਵੰਸ਼ੀ।
ਕਿੱਥੇ ਦਾ ਰਹਿਣ ਵਾਲਾ?
ਇੱਥੋਂ ਲੋਕਲ ਹੀ।
ਤੇ ਇੱਧਰ ਕੀ ਕਰਨਾ ਸੀ ਵੀਰੇ ਤੂੰ ਮੋਟਰਸਾਈਕਲ ਲਾ ਕੇ? ਤੈਨੂੰ ਗਲੀ ਵਾਲੇ ਨੇ ਬੰਨਿਆ, ਕਾਸ ਵਾਲੀ ਬੰਨਿਆ?
ਮੈਂ ਬਾਈਕ ਇੱਥੇ ਖਲਾਰ ਗਿਆ ਸਵੇਰੇ ਅਤੇ ਉੱਧਰ ਚਲਾ ਗਿਆ ਸਮਾਨ ਸਮੂਨ ਥੋੜ੍ਹਾ ਜਿਹਾ ਅਤੇ ਉੱਥੇ ਮੈਂ ਬੈਠ ਗਿਆ ਸੀ ਘਰੇ ਥੋੜ੍ਹਾ।
ਹੂੰ ਹੂੰ ਕਿਸੇ ਠੀਕ ਹੈ ਕਾਰਨ ਕੀ ਹੈ ਵਿੱਚ ਕਿਸੇ ਲਿਵਿੰਗ ਰਿਲੇਸ਼ਨ ਦੇ ਵਿੱਚ ਆਇਆ ਸੀ ਜਾਂ ਕਿਤੇ ਹੋਰ ਆਇਆ ਸੀ
ਲਿਵਰ ਸ਼ੇਖ ਹਾਂਜੀ।
ਲਿਵਿੰਗ ਰਿਲੇਸ਼ਨ ਚ ਹੈ?
ਗੱਲਬਾਤ।
ਇੱਥੇ ਖੜਾ ਸੀ।
ਹਾਂਜੀ।
ਮੈਂ ਘਰੇ ਚਾਹ ਲੈਣ ਆਇਆ ਸੀ।
ਅੱਛਾ ਜੀ।
ਮੈਂ ਮਿਸਤਰੀਆਂ ਨੂੰ ਪੁੱਛਿਆ, ਮੈਂ ਕਿਹਾ ਮੋਟਰਸਾਈਕਲ ਕਿਵੇਂ ਖੜਾ ਹੈ?
ਹਾਂ
ਕਹਿੰਦੇ ਮੋਟਰਸਾਈਕਲ ਇੱਥੇ ਖਲਿਆਰ ਕੇ ਤੇ ਮਗਰ ਗਿਆ ਮੁੰਡਾ।
ਹਾਂ।
ਮੈਂ ਕਿਹਾ ਵੀ ਠੀਕ ਹੈ, ਤੇ ਮੈਂ ਇੱਥੇ ਖੜ ਗਿਆ, ਮੈਂ ਡੀਕੀ ਗਿਆ ਇਹਨੂੰ ਡੀਕੀ, ਜਦੋਂ ਆਇਆ ਇਹ, ਮੈਂ ਕਿਹਾ ਵੀ ਮੋਟਰਸਾਈਕਲ ਤੋਂ ਇੱਥੇ ਕਿਵੇਂ ਖਲਿਆਰਿਆ?
ਹੂੰ।
ਇਹ ਕਹਿੰਦਾ ਫੇਰ ਕਿੱਡੀ ਕੀ ਗੱਲ ਹੈ। ਇੰਨੇ 'ਚ ਤੇ ਬੰਦੇ ਸਾਡੇ ਹੋਰ ਆ ਗਏ, ਫੜ ਲਿਆ ਤੇ ਬੰਨ ਲਿਆ।
ਹਾਂ, ਕੋਈ ਕੁੱਟਮਾਰ ਵੀ ਕੀਤੀ ਤੁਸੀਂ?
ਨਹੀਂ, ਆ ਤਾਂ ਲੱਪੜ ਲੁੱਪੜ ਤਾਂ ਮਾਰਿਆ।
ਹਾਂ, ਇਹਨੇ ਦੱਸਿਆ ਕੁਛ ਵੀ ਕਿੱਥੇ ਆਇਆ ਸੀ ਇਹ, ਕਿੱਥੇ ਕੀ ਹੈ?
ਇਹਨੂੰ ਪਹਿਲਾਂ ਵੀ ਅਸੀਂ ਚਾਰ ਪੰਜ ਵਾਰੀ ਰੌਲਾ ਪਿਆ ਇਹ।
ਹਾਂਜੀ।
ਪਹਿਲਾਂ ਵੀ ਚਾਰ ਪੰਜ ਵਾਰੀ ਰੌਲਾ ਪਿਆ ਹੈ।
ਹੂੰ।
ਅਸੀਂ ਇਹਨੂੰ ਕਹਿੰਦੇ ਹੁੰਦੇ ਸੀਗੇ ਤੇ ਇਹ ਕਹਿੰਦਾ ਵੀ ਮੈਂ ਅੱਗੇ ਤੋਂ ਨਹੀਂ ਆਉਂਦਾ ਗਾ।
ਹੂੰ।
ਤੇ ਫੇਰ ਆਉਣ ਲੱਗ ਪਿਆ ਚਾਰ ਪੰਜ ਵਾਰੀ ਸਾਡੇ ਆਇਆ ਇੱਥੇ ਜਨਾਨੀ ਆ, ਉਹ ਜਨਾਨੀ ਕੋਲੇ ਆਉਂਦਾ ਇਹ।
ਇਹ ਇਹ- ਇੱਧਰ ਕਾਰਨ ਕੀ ਆਉਂਦਾ, ਇਹਦਾ ਕਾਰਨ ਕੀ ਹੈ? ਲਿਵਿੰਗ ਰਿਲੇਸ਼ਨ ਚ ਰਹਿ ਰਿਹਾ ਕਿਸੇ ਨਾਲ ਇਹ।
ਹਾਂ ਐ ਨਹੀਂ ਪਤਾ ਹੁਣ ਕਿ ਕਿਵੇਂ ਰਹਿੰਦਾ ਇਹ।